ਵਾਲੀ ਸਰਕਾਰ ਦਾ ਬੋਲ ਸੱਚੇ Darbar ਕੀ ਜੈ। ਓਏ ਰੋਣ ਲੱਗ ਪਿਆ ਸੀ।
ਖੇਦੇ ਕਰੀਏ ਆਪਾਂ, ਖੇਦੇ ਖੇਦੇ ਕਰੀਏ, ਖੇਦੇ ਕਰੀਏ।
ਜੈ ਜਦ ਰੋਣ ਲੱਗ ਪਿਆ।
ਉਹਦੇ ਪਾਪਾ, ਉਹਦੇ ਪਾਪਾ।
ਜ਼ੀਰੋ ਨੰਬਰ ਦੀ ਹੈ।
ਹਾਂਜੀ।
ਸਹੀ ਹੈ, ਸਹੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ ਜੀ? ਲਓ ਜੀ, ਆਪਾਂ ਲੈ ਕੇ ਆਏ ਜੀ ਨਵਾਂ ਵਲੌਗ। ਨਵੇਂ ਵਲੌਗ ਦੇ ਵਿੱਚ ਅੱਜ ਆਪਾਂ ਜਾ ਰਹੇ ਹਾਂ ਜੀ ਜੈ ਜੋਤ ਦੇ Bhadan ਕਰਵਾਉਣ। ਤੇ ਜੈ ਜੋਤ ਦੇ ਅੱਜ ਫਸਟ ਟਾਈਮ ਆਪਾਂ ਵਾਲ ਕਟਵਾਉਣੇ ਆ ਤੇ ਆਪਾਂ ਵਿਦ ਪਰਿਵਾਰ ਜਾ ਰਹੇ ਆ ਜੀ ਪੀਰ ਨਿਗਾਹੇ। ਤੇ ਤੁਸੀਂ ਬਣੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ, ਤੁਹਾਨੂੰ ਸਾਰਾ ਵਲੌਗ ਦਿਖਾਵਾਂਗੇ। ਜੈ ਜੋਤ ਦੇ ਕਿੱਦਾਂ Bhadan ਕਰਾਉਂਦੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਣੇ ਰਹੋ ਸਾਡੇ ਨਾਲ ਜੀ। ਤੇ ਆਪਾਂ ਚੱਲੇ ਆ ਜੀ, ਤੇ ਆਜੋ ਜੀ। ਆਹ ਦੇਖ ਲਓ ਜੀ ਜੈ ਜੋਤ ਦੇ ਹੁਣ ਦੇਖ ਲਓ ਵਾਲ, ਤੇ ਜਦੋਂ Bhadan ਕਰਵਾਤੇ ਉਦੋਂ ਦੇਖਿਓ ਬ੍ਰੇਕ ਕੇ ਬਾਅਦ ਆ ਨਾ। ਲਓ ਜੀ, ਆਪਾਂ ਊਨੇ ਪਹੁੰਚ ਗਏ ਆ ਜੀ ਤੇ ਇੱਥੋਂ ਹੁਣ ਚੱਲੇ ਆ ਜੀ ਪੀਰ ਨਿਗਾਹੇ ਨੂੰ। ਤੇ ਬਣੇ ਰਹੋ ਸਾਡੇ ਨਾਲ ਤੁਸੀਂ, ਤੇ ਦੱਸਣਾ ਕਮੈਂਟ ਦੇ ਵਿੱਚ ਕੌਣ ਕੌਣ ਇੱਥੇ ਊਨੇ ਆਇਆ ਜੀ, ਜਿਹੜਾ Himachal ਦਾ ਸ਼ਹਿਰ ਹੈ ਊਨਾ। ਲਓ ਜੀ, ਆਪਾਂ ਪਹੁੰਚ ਚੱਲੇ ਆ ਜੀ, ਥੋੜਾ ਰਹਿ ਗਿਆ ਦੂਰ, ਦੋ ਕਿਲੋਮੀਟਰ ਰਹਿ ਗਿਆ ਇੱਥੋਂ। ਇਹ ਸਭ ਤੋਂ ਵੱਡੀ ਪਹਾੜੀ ਹੈ। ਫੇਰ ਵੀ ਇੱਥੇ ਛੋਟਾ ਰੱਖਣਾ ਪੈਂਦਾ, ਪਹਿਲਾਂ ਦੂਜਾ ਹੀ, ਤੀਜੇ ਜਦੋਂ ਚੜ੍ਹਦੀ ਨਹੀਂ। ਉਹ ਦੇਖ ਸਕਦੇ ਹੋ ਤੁਸੀਂ, ਸਭ ਤੋਂ ਉੱਚੀ ਪਹਾੜੀ ਇਹੀ ਆ ਜਿਹੜੀ ਪੀਰ ਨਿਗਾਹੇ ਤੋਂ ਦੋ ਕਿਲੋਮੀਟਰ ਪਿੱਛੇ ਆ ਬਸ। ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ, ਚੜ ਗਿਆ। ਗੱਡੀ ਦਾ ਵੀ ਦੇਖ ਸਕਦੇ ਹੋ ਤੁਸੀਂ ਕਿੱਦਾਂ ਜ਼ੋਰ ਲੱਗ ਰਿਹਾ। ਉਹ ਜੀ ਪਹੁੰਚ ਗਏ ਆ ਜੀ। ਉਹ ਦਿਸਦਾ ਜੀ ਮੇਰੇ ਪੀਰ ਵਾਲਾ ਡੇਰਾ, ਉਹ ਦਿਸਦਾ ਜੀ ਮੇਰੇ ਗੌਸ ਵਾਲਾ ਡੇਰਾ। ਲਓ ਜੀ ਪਹੁੰਚ ਗਏ ਜੀ। ਜੈਕਾਰਾ ਗਿਆਰ੍ਹਵੀਂ ਵਾਲੀ ਸਰਕਾਰ ਦਾ, ਸੱਚੇ Darbar ਕੀ ਜੈ। ਜੈਕਾਰਾ ਲੱਖਾਂ ਦੇ ਦਾਤੇ ਦਾ, Darbar ਕੀ ਜੈ।
ਬੋਲ ਸੱਚੇ
ਲਓ ਜੀ, ਆਪਾਂ ਹੁਣ ਲੱਗੇ ਆ ਜੀ ਪ੍ਰਸ਼ਾਦ ਲੈਣ। ਤੇਲ ਸਾਰਾ ਪ੍ਰਸ਼ਾਦ, ਝੰਡੇ, ਚਾਦਰਾਂ ਸਭ ਕੁਝ ਲੈਣ ਲੱਗੇ ਆ ਜੀ। ਲਓ ਜੀ ਫੜ ਲਓ।
ਝੰਡਾ ਵੀ।
ਚਲੋ ਜੀ, ਆਪਾਂ ਚੱਲੇ ਆ ਜੀ ਹੁਣ ਮੱਥਾ ਟੇਕਣ। ਆ ਜਾਓ ਜੀ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਲੇ ਆ ਜੀ ਆਪਾਂ ਅੰਦਰ ਮੱਥਾ ਟੇਕਣ ਵਾਸਤੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਦੇਣਾ ਇੱਕ ਦੋ ਤਿੰਨ।
ਇਹ ਆ ਜੀ ਸਭ ਤੋਂ ਪਹਿਲਾਂ ਆਪਾਂ ਥੱਲੇ ਆਏ ਜੀ ਲੱਖਾਂ ਦੇ ਦਾਤੇ ਦਾ Darbar. ਪਹਿਲਾਂ ਇੱਥੇ ਆਪਾਂ ਮੱਥਾ ਟੇਕਣ ਲੱਗੇ ਆ ਜੀ, ਤੁਹਾਨੂੰ ਦਿਖਾਉਣੇ ਆ ਸਾਰਾ Darbar. ਲਓ ਜੀ, ਜੈ ਜੋਤ ਦੇ ਲੱਗੇ ਆ ਜੀ Bhadan ਹੋਣ। ਚਲੋ ਭਾਜੀ।
ਚਲੋ ਜੀ, ਬਾਬੇ ਦਾ ਨਾਮ ਲਓ, ਲੱਖ ਦਾਤੇ ਦਾ।
ਤੇਰਾ ਗਿਆਰਵੀਂ ਵਾਲੀ ਸਰਕਾਰ ਦਾ ਬੋਲ ਸੱਚੇ Darbar ਕੀ ਜੈ।
ਕਿਆ ਮੈਨੂੰ ਪਤਾ ਮੈਨੂੰ ਇਹ ਥੋੜੀ ਕਰਦੀ ਨਹੀਂ ਹੋਈ।
ਓਏ ਰੋਣ ਲੱਗ ਪਿਆ ਸੀ।
ਖੇਤੇ ਕਰੀਏ ਆਪਾਂ, ਖੇਤੇ ਖੇਤੇ ਕਰੀਏ, ਖੇਤੇ ਕਰੀਏ।
ਜੈ ਜੋਤ ਰੋਣ ਲੱਗ ਪਿਆ।
ਚੱਲ ਪਹਿਲਾਂ
ਜੈ ਜੋਤ ਆ ਦੇ ਆ ਦੇ।
ਖੇਤੇ ਕਰੀਏ ਆਪਾਂ, ਖੇਤੇ ਕਰੀਏ।
ਜੈ ਜੋਤ ਆ ਦੇ।
ਅਰੇ ਪਾਪਾ, ਅਰੇ ਪਾਪਾ।
ਜ਼ੀਰੋ ਨੰਬਰ ਦੀ ਆ।
ਹਾਂਜੀ ਜੀ।
ਸਹੀ ਹੈ, ਸਹੀ ਹੈ।
ਹਾਸੇ ਕਰਦਾ ਛੋਨਾ ਕਾਕਾ ਵਾ ਨਾ।
ਉਹਦਾ ਫੜ ਕੇ ਰੱਖੀ। ਜੈ ਜੋਤ ਆ ਦੇ।
ਉਹ ਨਾ ਨਹੀਂ ਪੁੱਤ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਕਰਦਾ। ਡਰਦਾ ਵਾ, ਇਹਨੂੰ ਆਵਾਜ਼ ਆਉਂਦੀ ਨਾ, ਉਹਦੀ ਵਾਈਬ੍ਰੇਸ਼ਨ ਹੁੰਦੀ ਵਿੱਚ। ਇਹ ਜੀ ਜੀ ਮੰਮਾ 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 ਆ ਰਹੇ। ਇੱਕ ਮਿੰਟ ਭਾਜੀ ਰੁਕਿਓ, ਰੁਕਿਓ, ਮੈਂ ਦੂਜੀ ਤਰਫ ਫੜਾਂ।
ਕੋਈ ਨਹੀਂ, ਕੋਈ
ਜੈ ਜੋਤ ਆ ਦੇ। ਦੁੱਧਾ ਲੈਣਾ ਦੁੱਧਾ?
ਦੂਜੀ ਵਾਲਾ ਫੜ ਦਿੰਦੀ।
ਜੈ ਜੋਤ ਆ ਦੇ।
ਅਰੇ ਪਾਪਾ, ਅਰੇ ਪਾਪਾ,
ਓਰੇ ਪਾਪਾ ਪਾਪਾ ਆ ਦੇ। ਆ ਜਾਓ, ਆ ਜਾਓ, ਆ ਜਾਓ।
ਓਏ ਓਏ, ਇਹ ਲੈ ਬੁਰਸ਼ ਫੜ ਲੈ।
ਅਰੇ ਅਰੇ ਖੇਤੇ ਕਰੋ, ਖੇਤੇ
ਆ ਲੈ ਲਾ, ਲੈ ਲਾ।
ਖੇਤੇ ਕਰੋ, ਖੇਤੇ ਕਰੋ। ਡਰਦਾ। ਚਲੋ
ਹੱਥ 'ਚ।
ਜੈ ਜੋਤ ਰੋਈ ਜਾਂਦਾ।
ਵਾਈਬ੍ਰੇਸ਼ਨ ਹੈ ਨਾ, ਵਾਈਬ੍ਰੇਸ਼ਨ ਤੋਂ ਡਰਦਾ ਵਾ।
ਕੋਈ ਨਹੀਂ।
ਹੌਲੀ ਹੌਲੀ ਲਾਈ, ਕੋਈ ਨਹੀਂ, ਤਸੱਲੀ ਨਾ, ਕੋਈ ਨਹੀਂ, ਆਪਾਂ ਰੋਕ ਰੋਕ ਲਾ ਦਾਂਗੇ ਵਿੱਚ, ਉਹ ਡਰਦਾ ਨਾ।
ਖੇਤੇ ਕਰੀਏ ਪੁੱਤ, ਖੇਤੇ ਕਰੀਏ।
ਜੈ ਜੋਤ ਆ ਦੇ।
ਬਚ ਮੇਰੇ ਪੁੱਤ, ਬਚ ਬਚ ਬਚ, ਖੇਤੇ ਕਰਦੇ ਆ ਪੁੱਤ।
ਜੈ ਜੋਤ ਆ ਦੇ।
ਆ ਜੀ ਛੋਨਾ ਛੋਨਾ।
ਜਾ ਰੋਕ ਲਾ ਬਈ ਦੋ ਮਿੰਟ ਵਿੱਚ।
ਇੱਕ ਮਿੰਟ।
ਜੈ ਜੋਤ ਦੁੱਧਾ ਪੀ ਲਓ।
ਹਾਏ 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 ਹਾਏ।
ਓਏ ਟਿੰਡ ਨਿਕਲੇ ਜੈ ਜੋਤ ਦੀ ਟਿੰਡ। ਜੈ ਜੋਤ ਲੱਕੜੀ ਬੰਨ ਰਿਹਾ ਬਾਬਾ ਜੀ ਦੇ।
ਅਦ
ਲਓ ਜੀ, ਤੁਸੀਂ ਦੇਖ ਸਕਦੇ ਹੋ Darbar, ਲੱਖਾਂ ਦੇ ਦਾਤੇ ਦਾ Darbar.
ਚਿਰਾਗ ਜਗ ਰਿਹਾ ਜੀ ਇੱਥੇ, ਦੇਖ ਸਕਦੇ ਹੋ। ਦਾਤਾ ਜੀ ਤੇਰੇ ਜਗ ਦੇ ਚਿਰਾਗ ਵਿੱਚੋਂ ਤਸਵੀਰ ਨਜ਼ਰ ਪਈ ਆਵੇ। ਚੜਾ ਦੋ। ਲਾਭ ਜੋਤ ਲੱਗਾ ਜੀ ਝੰਡਾ ਚੜਾਉਣ। ਜੈ ਬਾਬੇ ਦੀ, ਜੈ ਬਾਬੇ ਦੀ। ਲਓ ਜੀ, ਹੁਣ ਆਪਾਂ ਪ੍ਰਸ਼ਾਦ ਲੈਣ ਲੱਗੇ ਆ ਜੀ, ਉੱਪਰ ਆ ਗਏ ਆ ਜੀ, ਗਿਆਰ੍ਹਵੀਂ ਵਾਲੀ ਸਰਕਾਰ ਦੇ Darbar ਤੇ ਪਹੁੰਚ ਗਏ ਆ ਜੀ ਉੱਪਰ। ਤੇ ਨਵਾਂ ਬਣਿਆ Darbar, ਨਾਲੇ ਤੁਹਾਨੂੰ ਦਿਖਾਉਂਦੇ ਆ ਜੀ ਤੇ ਚੱਲਦੇ ਆ ਜੀ ਅੰਦਰ। ਆ ਜਾਓ। ਚੱਲੇ ਆ ਜੀ ਅੰਦਰ ਮੱਥਾ ਟੇਕਣ ਵਾਸਤੇ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਜੀ ਨਵਾਂ Darbar ਬਣਿਆ। ਆ ਜਾਓ ਜੀ।
ਚਲੋ ਦਾ ਹਾਂ ਦੱਸ ਰੱਖਦੇ ਆ। ਨਹੀਂ ਨਹੀਂ, ਅੰਦਰ ਲੈ ਜਾ ਕੇ ਕੋਈ ਨਹੀਂ, ਦੇਖਦੇ ਆ। ਚਲੋ। ਮੈਂ ਵੀ ਠੀਕ।
ਆਹ ਦੇਖ ਸਕਦੇ ਹੋ ਤੁਸੀਂ, ਸਾਰਾ Darbar ਨਵਾਂ ਬਣਿਆ ਜੀ। ਹਜ਼ੂਰ ਗੌਸ ਦਾ Darbar, ਗਿਆਰ੍ਹਵੀਂ ਵਾਲੀ ਸੱਚੀ ਸਰਕਾਰ ਦਾ Darbar ਹੈ ਪੀਰ ਨਿਗਾਹੇ। ਉੱਪਰ ਜਿਹੜਾ Darbar ਆ, ਇਹ ਨਵਾਂ ਬਣਿਆ ਜੀ, ਦੇਖ ਸਕਦੇ ਹੋ ਤੁਸੀਂ। ਚਲੋ, ਦੇਖ ਸਕਦੇ ਹੋ ਅੱਜ ਸੰਡੇ ਦਾ ਕਰਕੇ ਸੰਗਤ ਕਾਫੀ ਗਿਣਤੀ 'ਚ ਪਹੁੰਚੀ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ ਗੰਜਾ ਹੋ ਗਿਆ ਗੰਜਾ। ਜਦ ਆਜੋ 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 ਆਜੋ, ਆ ਜਾ ਆ ਜਾ ਆ ਜਾ।
ਇਹੋ ਜੀ ਨਕਸ਼ਾ ਵਾ ਇਹ Darbar ਦਾ, ਸੇਮ ਸਾਰਾ ਇੱਦਾਂ ਤਿਆਰ ਹੋਣਾ। ਤਿੰਨ ਚਾਰ ਸਾਲ ਤੋਂ ਤਿਆਰ ਹੋ ਰਿਹਾ ਜੀ, ਕਾਫੀ ਤਿਆਰ ਹੋ ਗਿਆ। ਲਓ ਜੀ, ਹੁਣ ਆਪਾਂ ਮੱਥਾ ਟੇਕ ਲਿਆ, ਜੈ ਜੋਤ ਦਾ Bhadan ਵੀ ਕਰਾਤੇ ਤੇ ਹੁਣ ਆਪਾਂ ਲੱਗੇ ਆ ਜੀ ਚਾਹ ਪੀਣ। ਤੇ ਇਹ ਜਿਹੜੀ ਦੁਕਾਨ ਤੇ ਆਪਾਂ ਬੈਠੇ ਆ, ਜਦੋਂ ਆਪਾਂ ਸਾਲ ਬਾਅਦ ਹਰ ਸਾਲ ਆਈਦਾ ਸੰਗ ਦੇ ਨਾਲ, ਉਹ ਇਹੀ ਦੁਕਾਨ ਆ ਜਿੱਥੇ ਆਪਾਂ ਬੈਠ ਕੇ ਚਾਹ ਪਾਣੀ ਪੀਦਾ ਤੇ ਹਫ਼ਤਾ ਇੱਕ ਆਪਾਂ ਫਿਰ ਇੱਥੇ ਰਹੀਦਾ। ਤੁਹਾਨੂੰ ਦਿਖਾਉਣੇ ਆ ਜੀ ਦੁਕਾਨ ਵੀ। ਇੱਥੇ ਆਪਾਂ ਆ ਕੇ ਫਿਰ ਬੈਠੀਦਾ ਜੀ ਤਲਾਅ ਤੇ।
ਦੇ ਜੇ ਦੇਖੋ ਕੀ ਕਰ
ਜੈ ਜੋਤ ਜੀ ਦੇਖੋ ਗੰਜ ਜੈ ਜੋਤ।
ਹੂੰ ਕੀ ਕਰਦਾ, ਕੀ ਲੈਣਾ? ਪੀਲਾ ਪੀਲਾ।
ਲਓ ਜੀ, ਆਪਾਂ ਜੈ ਜੋਤ ਦੇ ਜਿਹੜੇ ਵਾਲ ਆ ਉਹ ਦਰਿਆ ਦੇ ਵਿੱਚ ਪਾਉਣ ਲੱਗੇ ਆ ਜੀ।
ਬੋਲ ਦੇ ਮਾਰੀ ਜਾ, ਸੁੱਟ ਦੇ ਸੁੱਟ ਦੇ ਸਾਰਾ ਸੁੱਟ ਦੇ।
ਲਓ ਰਾਏ ਪਿੱਛੇ ਰਹੋ ਪੁੱਤ। ਲਓ ਜੀ, ਇਸ ਦੇ ਨਾਲ ਹੀ ਆਪਾਂ ਅੱਜ ਦੇ ਵਲੌਗ ਦੀ ਕਰਦੇ ਆ ਜੀ ਸਮਾਪਤੀ। ਤੇ ਦੱਸਿਓ ਕਿੱਦਾਂ ਲੱਗਾ ਇਹ ਅੱਜ ਦਾ ਵਲੌਗ, ਜੈ ਜੋਤ ਦੇ Bhadan ਦਾ ਵਲੌਗ। ਤੇ ਮਿਲਦੇ ਆ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ, ਟੇਕ ਕੇਅਰ। ਤੇ ਚੈਨਲ ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ Hussan P P Vlogs। ਹੋਰ ਵੀ ਵਧੀਆ ਵਧੀਆ ਵਲੌਗ ਲੈ ਕੇ ਆਉਂਦੇ ਰਵਾਂਗੇ ਜੀ। ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਧੰਨਵਾਦ।